ਅਗਰਵਾਲ ਸਮਾਜ ਸਭਾ ਮੋਗਾ ਨੇ ਸਿਵਲ ਹਸਪਤਾਲ ਮੋਗਾ ਨੂੰ ਬੈੱਡ ਸ਼ੀਟਾਂ ਦਿੱਤੀਆਂ। ਮੋਗਾ ਦੀਆਂ ਸਮੂਹ ਸਮਾਜ ਸੇਵੀ ਸੰਸਥਾਵਾਂ ਪ੍ਰਸ਼ੰਸਾਯੋਗ ਹਨ ਅਤੇ ਸਮੇਂ-ਸਮੇਂ ਤੇ ਸਮਾਜ ਸੇਵੀ ਕੰਮਾਂ ਵਿੱਚ ਆਪਣਾ ਯੋਗਦਾਨ ਪਾਉਂਦੀਆਂ ਰਹਿੰਦੀਆਂ ਹਨ। ਇਸੇ ਦੌਰਾਨ ਹੀ ਅਗਰਵਾਲ ਸਮਾਜ ਸਭਾ ਮੋਗਾ ਦੇ ਆਗੂ ਡਾਕਟਰ ਅਜੇ ਕਾਂਸਲ ਦੀ ਅਗਵਾਈ ਹੇਠ ਅਗਰਵਾਲ ਸਮਾਜ ਸਭਾ ਦੇ ਸਮੂਹ ਮੈਂਬਰ ਨੇ ਸਿਵਲ ਸਰਜਨ ਮੋਗਾ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਅਤੇ ਡਾਕਟਰ ਗਗਨਦੀਪ ਸਿੰਘ ਸਿੱਧੂ ਐਸਐਮਓ ਮੋਗਾ ਨੂੰ ਸਿਵਲ ਹਸਪਤਾਲ ਦੇ ਮਰੀਜ਼ਾਂ ਲਈ ਦਾਨ ਕੀਤੀਆਂ ਬੈੱਡ ਸ਼ੀਟਾਂ ਤੇ ਹੋਰ ਚਾਦਰਾਂ ਅਰਪਣ ਕੀਤੀਆਂ। ਇਸ ਮੌਕੇ ਡਾਕਟਰ ਅਜੇ ਕਾਂਸਲ ਨੇ ਕਿਹਾ ਕਿ ਅਗਰਵਾਲ ਸਮਾਜ ਸਭਾ ਹਮੇਸ਼ਾ ਲੋਕ ਭਲਾਈ ਦੇ ਕੰਮਾਂ ਲਈ ਹਾਜ਼ਰ ਰਹਿੰਦੀ ਹੈ ਅਤੇ ਅੱਗੇ ਤੋਂ ਵੀ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਦੇਣ ਲਈ ਤਿਆਰ ਰਹਾਂਗੇ। ਇਸ ਮੌਕੇ ਸਿਵਲ ਸਰਜਨ ਮੋਗਾ ਡਾਕਟਰ ਪ੍ਰਦੀਪ ਕੁਮਾਰ ਮਹਿੰਦਰਾ ਅਗਰਵਾਲ ਸਮਾਜ ਸਭਾ ਦਾ ਵਿਸ਼ੇਸ਼ ਧੰਨਵਾਦ ਕੀਤਾ। ਡਾਕਟਰ ਗਗਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਅਗਰਵਾਲ ਸਮਾਜ ਸਭਾ ਹਮੇਸ਼ਾ ਸਿਹਤ ਵਿਭਾਗ ਦੇ ਕੰਮਾਂ ਵਿੱਚ ਨਿਸਵਾਰਥ ਸਹਿਯੋਗ ਦਿੰਦੇ ਰਹਿੰਦੇ ਹਨ। ਇਸ ਮੌਕੇ ਡਾਕਟਰ ਰੀਤੂ ਜੈਨ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਨੇ ਵੀ ਆਪਣੇ ਵਿਚਾਰ ਰੱਖੇ। ਇਸ ਮੌਕੇ ਤੇ ਹਾਜ਼ਰ ਕ੍ਰਿਸ਼ਨ ਕੁਮਾਰ ਗੋਇਲ, ਸਮੀਰ ਸਿੰਗਲਾ, ਰਾਜ ਰਾਜਨ ਮਿੱਤਲ, ਦਵਿੰਦਰ ਸਿੰਗਲਾ, ਰਾਜਕੁਮਾਰ ਗਰਗ, ਪ੍ਰਿੰਸ ਸਿੰਗਲਾ, ਸੌਰਵ ਗੋਇਲ, ਰਵਦੀਪ ਸਿੰਘ ਸੋਢੀ, ਡਾਕਟਰ ਨਿਰਪਮਾ, ਡਾਕਟਰ ਮਨੀਸ਼ਾ ਸਿੰਗਲਾ, ਲਵਲੀ ਸਿੰਗਲਾ, ਦਮਿੰਦਰ ਸਿੰਗਲਾ, ਮਨ ਮਨਦੀਪ ਗੋਇਲ, ਦਿਨੇਸ਼ ਗੁਲਾਟੀ, ਜ਼ਿਲ੍ਹਾ ਅਕਾਊਂਟ ਅਫਸਰ ਪਰ ਡਾਕਟਰ ਕਰਨ ਮਿੱਤਲ, ਡਾਕਟਰ ਆਕਾਸ਼ਾ ਇੰਚਾਰਜ ਬਲੱਡ ਬੈਂਕ ਵੀ ਹਾਜ਼ਰ, ਪ੍ਰਵੀਨ ਸ਼ਰਮਾ ਡੀਪੀਐਮ ਮੋਗਾ, ਓਮ ਅਰੋੜਾ ਪੀਐਨਡੀਟੀ ਕੋਆਰਡੀਨੇਟਰ, ਸਮੀਤ ਬਜਾਜ। ਰਿਪੋਰਟਰ ਜਸਵਿੰਦਰ ਸਿੰਘ ਰਖੜਾ ਦੀ ਵਿਸ਼ੇਸ਼ ਰਿਪੋਰਟ, D Punjab news.
ਮੈਂ ਅਗਰਵਾਲ ਅ, ਸਮਾਜ ਅ, ਸਭਾ ਮੋਗਾ, ਜਿਨ੍ਹਾਂ ਦੇ ਸਾਰੇ ਮੈਂਬਰਸ ਦੇ ਸ- ਅ, ਯਤਨਾਂ ਨਾਲ ਸਿਵਲ ਹਸਪੀਟਲ ਮੋਗਾ ਨੂੰ ਇਹਨਾਂ ਨੇ ਬੈੱਡ ਸ਼ੀਟਸ ਦਿੱਤੀਆਂ ਪੇਸ਼ੈਂਟਸ ਲਈ। ਬਿਲਕੁਲ ਬਹੁਤ ਹੀ ਧੰਨਵਾਦੀ ਹਾਂ ਕਿ ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ, ਕਿਉਂਕਿ ਜਿਹੜੀ ਹਸਪੀਟਲ ਨੂੰ ਕੋਈ ਡੋਨੇਸ਼ਨ ਦਿੱਤੀ ਜਾਂਦੀ ਹੈ, ਉਹ ਸਭ ਤੋਂ ਉੱਤੇ ਹੈ। ਤੇ ਅਸੀਂ ਵੀ ਇਹਨਾਂ ਨੂੰ ਇਹੀ ਅਸ਼ੋਰੈਂਸ ਦਿਵਾਉਂਦੇ ਹਾਂ ਕਿ ਸਾਡੇ ਜਿਹੜੇ ਡਾਕਟਰਸ ਔਰ ਸਟਾਫ ਹਰ ਪੇਸ਼ੈਂਟਸ ਦਾ ਮਤਲਬ ਤਨ ਮਨ ਧਨ ਨਾਲ ਮਤਲਬ ਸੇਵਾ ਕਰਨਗੇ, ਤਾਂ ਜੋ ਅਸੀਂ ਇਹਨਾਂ ਦੀ ਜਿਹੜੀ ਉਮੀਦਾਂ ਤੇ ਵੀ ਖਰੇ ਉਤਰੀਏ ਤੇ ਆਉਣ ਵਾਲੇ ਟਾਈਮ 'ਚ ਵੀ ਇਹ ਸਾਨੂੰ ਸਹਿਯੋਗ ਦਿੰਦੇ ਰਹਿਣ। ਧੰਨਵਾਦ।
ਹਾਂ, ਮੇਰਾ ਨਾਮ ਡਾਕਟਰ ਅਜੇ ਕਾਂਸਲ ਹੈ। ਮੈਂ ਅਗਰਵਾਲ ਸਮਾਜ ਸਭਾ ਤੋਂ ਪੰਜਾਬ ਪ੍ਰੈਜ਼ੀਡੈਂਟ ਹੈ ਤੇ ਮੈਂ ਦੇਖਿਆ ਵੀ ਕਿਹੜਾ ਹਸਪੀਟਲ ਹੈ, ਕਾਫੀ ਹਾਰਡ ਵਰਕਿੰਗ ਕਰਦਾ ਹੈ, ਪਰ ਇਹਨਾਂ ਕੋਲੇ ਓਟੀ ਸੀਟ ਤੇ ਬੈੱਡ ਸ਼ੀਟ ਦੀ ਕਾਫੀ ਕਮੀ ਸੀ ਤੇ ਫਿਰ ਅਸੀਂ ਸੀਐਮਓ ਸਾਹਿਬ ਤੇ ਐਸਐਮਓ ਸਾਹਿਬ ਨਾਲ ਡਿਸਕਸ਼ਨ ਕਰਕੇ ਇਹਨਾਂ ਨੂੰ ਅੱਜ ਅਸੀਂ ਬੈੱਡ ਸ਼ੀਟ ਵਗੈਰਾ ਦਿੱਤੀ ਹੈ, ਤਾਂ ਕਿ ਕਿਹੜੇ ਪੇਸ਼ੈਂਟ ਆਉਂਦੇ ਆ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਵਗੈਰਾ ਨਾ ਆਵੇ। ਬਾਕੀ ਕਿਹੜਾ ਇਹਨਾਂ ਦਾ ਸ- ਜਿੰਨਾ ਵੀ ਸਟਾਫ ਹੈ, ਜਿੰਨੇ ਡਾਕਟਰ ਹੈ, ਕਾਫੀ ਹਾਰਡ ਵਰਕਿੰਗ ਕਰਦੇ ਆ ਤੇ ਸਿਵਲ ਹਸਪੀਟਲ ਅੱਗੇ ਨਾਲੋਂ ਕਾਫੀ ਬੈਟਰ, ਵਧੀਆ ਕੰਮ ਕਰ ਰਿਹਾ ਹੈ, ਤਾਂ ਕਿ ਅਸੀਂ ਵੀ ਜਿਹੜੀ ਸਾਨੂੰ ਵੀ ਐਨਜੀਓ ਨੂੰ ਚਾਹੀਦਾ ਵੀ ਅਸੀਂ ਇਹਨਾਂ ਦੀਆਂ ਬਾਹਾਂ ਬੰਨ੍ਹ ਕੇ ਕੰਮ ਕਰੀਏ। ਐਡਮਿਨਿਸਟ੍ਰੇਟਰ ਤੇ ਜਦੋਂ ਐਨਜੀਓ ਇੱਕ ਦੂਜੇ ਦੀਆਂ ਬਾਹਾਂ ਬੰਨ੍ਹ ਕੇ ਕੰਮ ਕਰਦਾ ਹੈ ਤੇ ਬਹੁਤ ਵਧੀਆ, ਸਾਰਿਆਂ ਨੂੰ ਚੰਗਾ ਲੱਗਦਾ।